ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅਸੀਂ ਅਗਲਾ ਪਾਸਾ ਬਣਾ ਲਿਆ ਦੇਖੋ, ਤੇ ਆ ਇਹਦੇ ਮੋਢੇ ਕੱਢੇ ਆ, ਬਾਰਡਰ ਆ ਪੰਜ ਇੰਚ ਤੇ, ਤੇ ਆ ਇਹਦੇ ਮੋਢੇ ਕੱਢ ਲਏ ਦੇਖੋ, ਤੇ ਆ ਗਲਾ ਬਣਾ ਲਿਆ ਤੇ ਇੱਕ ਪਾਸਾ ਬੁਣ ਲਿਆ ਸੀ। ਤੇ ਦੂਜੇ ਪਾਸੇ ਸਾਨੂੰ ਕਿਸੇ ਨੇ, ਕਿਸੇ ਭੈਣ ਨੇ ਪੁੱਛਿਆ ਸੀ ਬਾਰਡਰ ਦੱਸੋ, ਤੇ ਅਸੀਂ ਊਂ ਤਾਂ ਬਾਰਡਰ ਦੀ ਵੀਡੀਓ ਇਹਦੀ ਪਾਈ ਹੋਈ ਹੈ, ਤੇ ਥੋੜ੍ਹਾ ਜਿਹਾ ਅਸੀਂ ਦੱਸ ਦਿੰਦੇ ਹਾਂ ਕੁੰਡਿਆਂ ਨੂੰ। ਉਹ ਅਸੀਂ ਬਾਰਡਰ ਬਣਾ ਕੇ ਉਦੋਂ ਬਾਅਦ 'ਚ ਦੱਸਿਆ ਸੀ। ਦੇਖੋ, ਇਹਦੇ ਅਸੀਂ ਅਠਤਾਲੀ ਜੋੜ ਪਾਏ ਹੈ, ਛਿਆਨਵੇਂ ਕੁੰਡੇ। ਤੇ ਸਾਡੇ ਅਸੀਂ ਕੁੰਡੇ ਪਾਉਂਦੇ ਹਾਂ, ਸਾਡਾ ਪਹਿਲਾਂ ਸਿੱਧਾ ਪਾਸਾ ਹੀ ਹੁੰਦਾ। ਦੇਖੋ, ਪਹਿਲਾ ਕੁੰਡਾ ਤੁਸੀਂ ਬਣਾ ਲਓ ਚਾਹੇ ਉਤਾਰ ਲਓ, ਤੇ ਆਹ ਦੇਖੋ ਬੁਣਨਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਕੁੰਡੇ 'ਚ ਪਾ ਕੇ ਸਿਲਾਈ ਤੇ ਉੱਪਰ ਦੀ ਐਂ ਬਣਾਉਣਾ। ਦੇਖੋ, ਧਾਗਾ ਅੱਗੇ ਕਰ ਦੇਣਾ, ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਬਣਨੇ। ਦੇਖੋ, ਇਹਨੂੰ ਐਂ ਬੁਣ ਲੈਣਾ, ਪਿਛਲੀ ਸਾਈਡ ਤੋਂ ਦੇਖੋ ਸਿਲਾਈ ਪਾ ਕੇ ਇਸ ਤਰ੍ਹਾਂ ਦੋ ਕੁੰਡੇ ਅੱਗੇ ਧਾਗਾ ਕਰ ਲਿਆ। ਹੁਣ ਪਿੱਛੇ ਧਾਗਾ ਕਰਕੇ ਪਿਛਲੀ ਸਾਈਡ ਤੋਂ ਦੇਖੋ ਉੱਤੋਂ ਦੀ ਕੁੰਡ ਧਾਗਾ ਪਾਉਣਾ ਹੈ, ਪਿਛਲੀ ਸਾਈਡ ਤੋਂ ਹੀ ਸਿਲਾਈ ਪਾਉਣੀ ਹੈ। ਦੇਖੋ, ਐਂ ਧਾਗਾ ਪਾਉਣਾ, ਧਾਗਾ ਆਪਦੇ ਕੰਨੀ ਕਰਕੇ ਦੋ ਕੁੰਡੇ ਉਲਟੇ। ਸਾਨੂੰ ਕੀ ਕੋਟੀ ਸਕੀਵੀ ਦਾ, ਜੈਕਟ, ਟੋਪੀ ਦਾ ਆਰਡਰ ਦਿਓ, ਅਸੀਂ ਵਧੀਆ ਕੰਮ ਕਰਕੇ ਦੇਵਾਂਗੇ। ਸੂਟ ਪੇਂਟ ਕਰਵਾਉਣੇ, ਸੂਟ ਪੇਂਟ ਕਰਕੇ ਦੇਵਾਂਗੇ। ਵਧੀਆ ਕੰਮ ਮਿਲੂਗਾ ਤੁਹਾਨੂੰ, ਕੰਮ 'ਚ ਕੋਈ ਵੀ ਸ਼ਿਕਾਇਤ ਨਹੀਂ ਆਊਗੀ। ਜਿਹੇ ਜਿਹੇ ਕੱਪੜੇ 'ਤੇ ਕਹੋਗੇ ਉਹੋ ਜਿਹੇ 'ਤੇ ਪੇਂਟ ਕਰਾਂਗੇ, ਦੁਪੱਟਾ ਵੀ ਜਿਹੋ ਜਿਹਾ ਕਹੋਗੇ ਉਹੋ ਜਿਹਾ ਪੇਂਟ ਕਰਾਂਗੇ, ਡਿਜ਼ਾਇਨ ਜਿਹੜਾ ਦੱਸੋਗੇ ਉਹੀ ਪੇਂਟ ਕਰਾਂਗੇ। ਅਤੇ ਜਿਹੜੀ ਡਿਜ਼ਾਇਨ ਤੁਸੀਂ ਕੋਟੀ ਸਵੈਟਰ ਸਕੀਵੀ ਬਲਾਊਜ਼ 'ਚ ਦੱਸੋਗੇ ਉਹੀ ਬਣਾ ਕੇ ਦੇਵਾਂਗੇ। ਦੇਖੋ, ਅਤੇ ਸਾਨੂੰ ਮੌਕਾ ਜ਼ਰੂਰ ਦਿਓ, ਆਰਡਰ ਕਰੋ। ਇਸ ਪਾਸੇ ਦੇ ਵਿੱਚ ਵੀ ਅਸੀਂ ਇਹੀ ਡਿਜ਼ਾਇਨ ਪਾਉਣਾ। ਦੇਖੋ, ਇਹ ਬਣਾ ਲੈਂਦੇ ਹਾਂ, ਫਿਰ ਤੁਹਾਨੂੰ ਆਹ ਸਿਲਾਈ ਬਣਾ ਲੈਂਦੇ ਹਾਂ। ਹੀ ਬਣਾਉਣੀ ਹੈ, ਦੋ ਕੁੰਡੇ ਸਿੱਧੇ, ਦੋ ਉਲਟੇ, ਬਸ ਇੰਨਾ ਧਿਆਨ ਇਹਦੇ ਧਾਗਾ ਉੱਤੋਂ ਦੀ ਪਾਉਣਾ। ਦੇਖੋ, ਇੱਕ ਨੰਬਰ ਕੰਮ ਕਰਕੇ ਦੇਵਾਂਗੇ, ਸਾਨੂੰ ਇੱਕ ਵਾਰੀ ਮੌਕਾ ਦੇ ਕੇ ਵੇਖੋ, ਕੰਮ ਕਰਵਾ ਕੇ ਦੇਖੋ ਅਤੇ ਵਧੀਆ ਕੰਮ ਕਰਕੇ ਦੇਵਾਂਗੇ ਅਸੀਂ। ਅਸੀਂ ਕਢਾਈ ਦੇ ਸੂਟ ਵੀ ਤਿਆਰ ਕਰਾਂਗੇ ਹੁਣ। ਅਤੇ ਆਹ ਸਿਲਾਈ ਪਾ ਲੈਂਦੇ, ਫਿਰ ਤੁਹਾਨੂੰ ਦੱਸਦੇ ਹਾਂ, ਦੂਜੀ ਸਿਲਾਈ ਵੇਲੇ ਦੱਸਾਂਗੇ। ਇੱਕ ਸਿਲਾਈ ਦਾ ਡਿਜ਼ਾਈਨ ਆ ਇਹ। ਦੇਖੋ ਜੀ, ਆਪਾਂ ਸਾਰੀ ਸਿਲਾਈ ਬਣਾ ਲਈ ਹੈ। ਹੁਣ ਆਹ ਲਾਸਟ ਤੇ ਦੋ ਕੁੰਡੇ ਦੇਖੋ ਜੀ ਆਪਣੇ ਉਲਟੇ ਆਉਣਗੇ। ਹੁਣ ਤੁਹਾਨੂੰ ਦੂਜੀ ਸਿਲਾਈ ਦੱਸਦੇ ਹਾਂ। ਇਹਦੇ ਵੀ ਦੇਖੋ ਤੁਸੀਂ ਬੈਕ ਸਾਈਡ ਤੋਂ ਇਸ ਤਰ੍ਹਾਂ ਸਿਲਾਈ ਪਾਉਣੀ ਇੱਧਰੋਂ ਵੀ, ਜਿਹੜੇ ਉੱਧਰੋਂ ਉਲਟੇ ਬਣੇ ਸੀ ਉਹ ਸਿੱਧੇ ਬਣਨਗੇ ਦੇਖੋ। ਇਸ ਤਰ੍ਹਾਂ ਬਸ ਧਾਗਾ ਉੱਤੋਂ ਦੀ ਟਪਾਉਣਾ ਹੈ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਬਣਾਉਂਦੇ ਜਾਣਾ ਅਤੇ ਇਸ ਤਰ੍ਹਾਂ ਦਾ ਬਣ ਕੇ ਆ ਜਾਊਗਾ ਦੇਖੋ ਬਾਰਡਰ। ਅਤੇ ਇੱਕ ਅਸੀਂ ਬਣਾਇਆ ਬਾਂਹ ਦਾ ਬਾਰਡਰ ਬਣਾਇਆ, ਇਹਦੇ ਨਾਲ ਛੋਟਾ ਬਣਾਇਆ ਦੇਖੋ, ਬਾਂਹ ਦਾ ਬਾਰਡਰ ਬਣਾਇਆ, ਐਡਾ ਬਣਾਇਆ ਅਸੀਂ। ਇਹਦੇ ਅਸੀਂ ਪੱਚੀ ਜੋੜ ਲਾਏ ਆ, ਉਹੀ ਡਿਜ਼ਾਈਨ ਬਣਾਇਆ ਇਹਦੇ ਨਾਲ ਦਾ। ਇਹ ਪੰਜ ਇੰਚ ਦਾ, ਇਹ ਅਸੀਂ ਛੋਟਾ ਬਣਾਇਆ ਦੇਖੋ। ਐਡਾ ਤਾਂ ਭੈੜਾ ਲੱਗਦਾ ਬਾਹਾਂ 'ਤੇ, ਅਸੀਂ ਐਡਾ ਬਣਾਇਆ। ਅਤੇ ਬਾਂਹ ਦੀ ਡਿਜ਼ਾਈਨ ਬੁਣਤੀ ਅਸੀਂ ਦੱਸਾਂਗੇ, ਆਹ ਡਿਜ਼ਾਈਨ ਜਦੋਂ ਸ਼ੁਰੂ ਕੀਤਾ ਅਗਲੀ ਵੀਡੀਓ 'ਚ ਦੱਸਾਂਗੇ ਆਹ ਡਿਜ਼ਾਈਨ ਬਣਾਉਣਾ ਬਾਂਹ ਦੇ। ਅਗਲੀ ਵੀਡੀਓ 'ਚ ਇਹਦਾ ਡਿਜ਼ਾਈਨ, ਆਹ ਡਿਜ਼ਾਈਨ ਬਣਾ ਕੇ ਦੱਸਾਂਗੇ ਇਹਦੇ ਵਿੱਚ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿਹੋ ਜਿਹੀ ਲੱਗੀ ਅਤੇ ਸਾਨੂੰ ਔਡਰ ਜ਼ਰੂਰ ਦਿਓ। ਇੱਕ ਵਾਰੀ ਮੌਕਾ ਦਿਓ ਕੰਮ ਕਰਨ ਦਾ ਅਤੇ ਤੁਹਾਨੂੰ ਵਧੀਆ ਇੱਕ ਨੰਬਰ ਕੰਮ ਕਰਕੇ ਦੇਵਾਂਗੇ, ਕੋਟੀ, ਸਕੀਵੀ, ਬਲਾਊਜ, ਟੋਪੀ, ਜਰਾਬਾਂ ਦਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।